ਇੱਕ ਮਿੰਟ ਦਿਖਾ ਇੱਕ ਹੋਣਾ ਹੈ ਉਹ ਤਾਂ ਲੈ ਲਿਆ ਉਹ ਤਾਂ ਰਜਿਸਟਰ ਹੋਏ ਪੂਆ ਬਸ ਕਿ ਲੋਕ ਕਰੇ ਨੂੰ ਕਰ ਲਈ ਉਹ ਡਿੰਪਲ ਕਿੱਥੇ ਗਿਆ ਅੱਗੇ ਚੱਲੋ ਅੱਗੇ ਚੱਲੋ ਭਈਆ ਆਜਾ ਆਜੋ ਇੱਕ ਮਿੰਟ ਭਾਜੀ ਸਰ ਮਨਜੀਤਿਆ ਜੀ ਨੂੰ ਮਿਲ ਕੇ ਆਇਆ ਹਾਂ ਕੀ ਕਹਿਣਾ ਚਾਹੁੰਦੇ ਹੋ ਦੇਖੋ ਮਨਜੀਤਿਆ ਸਾਹਿਬ ਪੂਰੇ ਚੜ੍ਹਦੀ ਕਲਾ ਚ ਆ ਉਹਨਾਂ ਨੇ ਸਨੇਹਾ ਭੇਜਿਆ ਕੀ ਭਗਵੰਤ ਮਾਨ ਆਈ ਇਥੇ ਰੱਖਦਾ ਖੰਡਾ ਖੰਡਾ ਕਰਤਾ ਜਾ ਆਪਣਾ ਚਾ ਲਾ ਲੇ ਕਿਉਂਕਿ ਉਹ ਸੋਚਦਾ ਹੈ ਭਗਵੰਤ ਮਾਨ ਤੇ ਆ ਝਾੜੂ ਵਾਲੇ ਕਿ ਸ਼੍ਰੋਮਣੀ ਅਕਾਲੀ ਦਲ ਦੇ ਲੀਡਰਸ਼ਿਪ ਨੂੰ ਤੁਸੀਂ ਜੇਲ੍ਹ ਚ ਪਾ ਕੇ ਉਹਨਾਂ ਦੀ ਆਵਾਜ਼ ਬੰਦ ਕਰ ਦਿਓਗੇ ਉਹਨੂੰ ਪਤਾ ਨਹੀਂ ਇਤਿਹਾਸ ਅਕਾਲੀ ਦਲ ਦਾ ਕੀ ਹੈ ਜਿੰਨਾ ਮਰਜੀ ਆ ਜੇਲ੍ਹਾਂ ਸਾਡੇ ਵਾਸਤੇ ਕੁਝ ਨਹੀਂ ਹੈ ਅੱਜ ਦੇ ਝੂਠੇ ਕੇਸ ਬਣਾਏ ਆ ਸਾਡੇ ਵਾਸਤੇ ਕੁਝ ਨਹੀਂ ਹੈ ਪਰ ਇੱਕ ਗੱਲ ਮੈਂ ਜ਼ਰੂਰ ਕਹਿਣਾ ਚਾਹਣਾ ਹੈ ਅਫਸਰ ਸੇਬਾਨੂ ਤੁਸੀਂ ਉਹਨਾਂ ਦੇ ਅੱਖੇ ਲੱਗ ਰਹੇ ਹੋ ਝੂਠੇ ਕੇਸ ਬਣਾ ਰਹੇ ਹੋ ਜਿਨ੍ਹਾਂ ਨੇ ਇਲੈਕਸ਼ਨ ਤੋਂ ਪਹਿਲੀ ਗਾਇਬ ਹੋ ਜਾਣਾ ਹੈ ਤੇ ਇਹਨਾਂ ਸਾਰੇ ਝੂਠੇ ਕੇਸ ਦੀ ਪਹਿਲਾ ਕੰਮ ਕੀਤਾ ਜਾਊਗਾ ਕਸ਼ਮਨੀ ਕਾਲੀ ਦਲ ਸਰਕਾਰ ਦੇ ਇਮੀਡੀਏਟਲੀ ਇਨਕੁਆਰੀ ਖੋਲ ਕੇ ਸਾਰੇ ਝੂਠੇ ਕੇਸ ਦੀ ਇਨਕੁਆਰੀ ਕੀਤੀ ਜਾਊਗੀ ਤੇ ਜਿਹੜੇ ਜਿਹੜੇ ਅਫਸਰ ਨੇ ਕੀਤਾ ਹੈ ਫਿਰ ਤਿਆਰ ਰਹੇ ਕਿਉਂਕਿ ਝੂਠਾ ਕੇਸ ਬਣਾਉਣਾ ਬਹੁਤ ਵੱਡਾ ਗੁਨਾਹ ਹੈ ਐਸ ਐਸ ਵੀ ਜਲ ਤੇ ਸਰ ਜਿਸ ਤਰ੍ਹਾਂ ਮੁੱਖ ਮੰਤਰੀ ਦਾ ਬਿਆਨ ਆਇਆ ਕਿ ਮੈਂ ਇੱਕ ਹੋਰ ਗੱਲ ਕਹਿਣਾ ਚਾਹਣਾ ਹੈ। ਭਗਵਾਨ ਤਮਾਨ ਸੈਂਟਰ ਦੇ ਥੱਲੇ ਲੱਗ ਗਿਆ ਹੈ। ਉਹਨਾਂ ਦੇ ਕਹਿਣ ਤੇ ਪਾਣੀ ਦੇਣ ਨੂੰ ਤਿਆਰ ਹੋ ਗਿਆ ਹੈ। ਭਗਵਾਨ ਤਮਾਨ ਦਾ ਆ ਪਾਣੀ ਦੇ ਕੇਸ ਵਿੱਚ ਤੁਸੀਂ ਦੇਖਿਆ ਹੈ ਕੀ ਬਿਆਨ ਆ ਰਿਹਾ ਹੈ? ਕਿ ਜੀ ਅਸੀਂ ਕਮੇਟੀ ਬਣਾਈ ਹੈ ਜੀ ਅਸੀਂ ਬੈਠੇ ਸਮਝਾਵਾਂਗੇ ਹੱਲ ਲੱਭਾਂਗੇ। ਪੰਜਾਬ ਦੇ ਪਾਣੀਆਂ ਦਾ ਕੋਈ ਹੱਲ ਨਹੀਂ ਹੈ ਆ ਸਾਡਾ ਪਾਣੀ ਹੈ ਮੈਂ ਤਾਂ ਕਹਿਣਾ ਚਾਹਣਾ ਹੈ ਸ਼ਰਮ ਆਉਣੀ ਚਾਹੀਦੀ ਹੈ ਭਗਵੰਤ ਮਾਨ ਨੂੰ ਕਿ ਉਹ ਮੀਟਿੰਗਾਂ ਕਰ ਰਿਹਾ ਹੈ ਮੀਟਿੰਗ ਕਿਉਂ ਕਰੇ ਵੱਡੇ ਬਾਦਲ ਸਾਹਿਬ ਜੀ ਮਿਨਿਸਟਰ ਸੀ ਅਸੈਂਬਲੀ 'ਚ ਕਿਹਾ ਸੀ ਭਾਵੇਂ ਸੁਪਰੀਮ ਕੋਰਟ ਦਾ ਫੈਸਲਾ ਆ ਜਾਏ ਭਾਵੇਂ ਕਿਸੇ ਅਸੀਂ ਨਹੀਂ ਪੰਜਾਬ ਦੇ ਇੱਕ ਬੂੰਦ ਨਹੀਂ ਮੰਨ ਦੇਵਾਂਗੇ ਤੇ ਉਹਨਾਂ ਨੇ ਇਮੀਡੀਏਟਲੀ ਜ਼ਮੀਨਾਂ ਹੀ ਵਾਪਸ ਕਰਤੀਆਂ ਜੇ ਭਗਵੰਤ ਮਾਨ ਦੇ ਵਿੱਚ ਥੋੜੀ ਮੋਟੀ ਵੀ ਪੰਜਾਬ ਪ੍ਰਤੀ ਕੁਛ ਹੈ ਇਹਨੂੰ ਤਾਂ ਮੀਟਿੰਗਾਂ 'ਚ ਵੀ ਜਾਣਾ ਨਹੀਂ ਚਾਹੀਦਾ ਮੀਟਿੰਗ ਕਿਸ ਵਾਸਤੇ ਸਾਡੇ ਪਾਣੀ ਕੋਈ ਲੈਣਾ ਚਾਹੁੰਦਾ ਧੱਕੇ ਨਾਲ ਉਹਦੇ ਨਾਲ ਮੀਟਿੰਗ ਕਰੋਗੇ ਕਿਉਂਕਿ ਆ ਤੁਹਾਨੂੰ ਪਤਾ ਹੈ ਪ੍ਰੈਸ਼ਰ ਥੱਲੇ ਆ ਗਿਆ ਹੈ ਤੇ ਹੁਣ ਆਪਣੀ ਜਾਨ ਬਚਾਉਂਦਾ ਹੈ ਇਹਦੇ ਕੋਲੇ ਹਿੰਮਤ ਨਹੀਂ ਪੰਜਾਬ ਦੀ ਲੜਾਈ ਲੜਨ ਵਾਸਤੇ ਗੈਂਗਲੇਨ ਸਭ ਗੈਂਗਲੇਨ ਬਣ ਗਏ ਦੂਜੀ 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 ਗੱਲ ਮੈਂ ਕਹਿਣਾ ਚਾਹਣਾ ਹੈ ਪੰਜਾਬ ਵਿੱਚ ਇੰਨਾ ਮਾੜਾ ਹਾਲ ਹੋ ਗਿਆ ਪੰਜਾਬ ਪੁਲਿਸ ਪੰਜਾਬ ਦਾ ਹੋਮ ਮਿਨਿਸਟਰ ਮੈਨ ਲੱਗਦਾ ਕਹਿੰਦੇ ਲਿਖਣੀ ਆ ਕਿ ਹੋਮ ਮਿਨਿਸਟਰ ਹੈਗਾ ਤੇ ਪੰਜਾਬ ਪੁਲਿਸ ਦੀ ਬੀਜੀਪੀ ਕੁਝ ਕਰ ਰਿਆ ਦੇਖੋ ਹਰ ਚੀਜ਼ ਕਹਿੰਦਾ ਹੁੰਦਾ ਸੀ ਕਿ ਜੀ ਹਦੋਂ ਸੁਖਬੀਰ ਸਿੰਘ ਬਾਦਲ ਹੋਮ ਮਿਨਿਸਟਰ ਸੀ ਤੇ ਹੁਣ ਤੂੰ ਹੋਮ ਮਿਨਿਸਟਰ ਹੈ ਅੱਜ ਜਿਹੜੀ ਲੁੱਟਖੋ ਹੋ ਰਹੀ ਹੈ ਜਿਹੜੀਆਂ ਇੱਥੇ ਗਲਤ ਕੰਮ ਹੋ ਰਹੇ ਆ ਉਹਦੀ ਜ਼ਿੰਮਵਾਰੀ ਕਿਹਦੀ ਹੈ ਤੇਰੀ ਹੈ ਹਰ ਰੋਜ਼ ਕੋਈ ਦੁਕਾਨਦਾਰ ਨੂੰ ਮਾਰਿਆ ਜਾਂਦਾ ਹੈ ਕੋਈ ਬੰਦੇ ਦੇ ਫਰੋਤੀਆਂ ਲੈ ਨਹੀਂ ਦਿੰਦਾ ਉਹਨੂੰ ਮਾਰਿਆ ਜਾਂਦਾ ਹੈ ਮੈਂ ਦੇਖ ਰਿਹਾ ਪਿਛਲੇ 20 ਦਿਨਾਂ ਦੇ ਅੰਦਰ ਅੰਦਰ ਘੱਟੋ-ਘੱਟ 25-30 ਲੋਕਾਂ ਨੂੰ ਗੈਂਗਸਟਰਾਂ ਨੇ ਜਾਂ ਮਾਰ ਦਿੱਤਾ ਹੈ ਜਾਂ ਉਹਨਾਂ ਦਾ ਫਰੋਤੀਆਂ ਲਿੱਤੀਆਂ ਐਸਾ ਹਬਨਾ ਕਿਸੇ ਨੇ ਪੰਜਾਬ 'ਚ ਨਹੀਂ ਦੇਣਾ ਇਸ ਕਰਕੇ ਜੇ ਪੰਜਾਬ ਨੂੰ ਬਚਾਉਣਾ ਹੈ ਇਕੱਠੇ ਹੋ ਕੇ ਆਪਣੀ ਖੇਤਰੀ ਪਾਰਟੀ ਨੂੰ ਤਗੜਾ ਕਰੀਏ ਪੰਜਾਬ ਚ ਲੈ ਕੇ ਆਈਏ ਤੇ ਮੈਂ ਤੁਹਾਨੂੰ ਗਰੰਟੀ ਦਿੰਦਾ ਨਾ ਇੱਥੇ ਕੋਈ ਗੈਂਗਸਟਰ ਖੰਗਣ ਦਵਾਂਗੇ ਨਾ ਇਸ ਪੰਜਾਬ ਦੇ ਹੱਕਾਂ ਚ ਕੋਈ ਹਮਲਾ ਕਰ ਸਕੂਗਾ ਮੈਨੂੰ ਜਾਨੋ ਮਾਰਦੀ ਧਮਕੀ ਦਿੱਤੀ ਗਈ ਸੀ ਉਹਦੇ ਮੇਰੇ ਫੋਮ ਭਈ ਹੋ ਰਹੀ ਦੇਖੀ ਉਹ ਗਈ ਕੀ ਤੇਰੀ ਅੱਛਾ ਕੋਈ ਨਹੀਂ ਫੜੀ ਫੁੱਟ ਓਕੇ ਜੀ Hãy subscribe cho kênh Ghiền Mì Gõ Để không bỏ lỡ những video hấp dẫn